ਸਤਿ ਸ਼੍ਰੀ ਅਕਾਲ ਦੋਸਤੋ। ਬਾਈ ਪ੍ਰੇਮ ਦੀ ਵੀਡੀਓ ਨੂੰ ਤੁਸੀਂ ਬੜਾ ਪਿਆਰ ਦਿੱਤਾ ਹਨਾ, ਜਦੋਂ ਆਪਾਂ ਵੀਡੀਓ ਪਾਈ ਸੀਗੀ ਵੀ ਬਾਈ ਨੇ ਲਾਉਣੀ ਆ ਗੋਭੀ, ਕਿਉਂ ਲਾਉਣੀ ਆ, ਇਹ ਸਾਰੀ ਕਹਾਣੀ ਆਪਾਂ ਤੁਹਾਨੂੰ ਵੀਡੀਓ 'ਚ ਦੱਸੀ ਸੀਗੀ। ਤੇ ਹੁਣ ਜਿਹੜਾ ਤੁਸੀਂ ਖੇਤ ਦੇਖ ਰਹੇ ਹੋ ਬਾਈ, ਗੋਭੀ ਦੀ ਪਨੀਰੀ ਆ ਜਿਹੜੀ ਲੱਗ ਚੁੱਕੀ ਆ, ਇਹਨੂੰ ਦੂਜਾ ਪਾਣੀ ਜਿਹੜਾ ਬਾਈ ਹੋਰੀ ਲਾ ਰਹੇ ਆ ਤੇ 4 ਦਿਨ ਹੋ ਗਏ ਅੱਜ ਪਨੀਰੀ ਲਾਈ ਨੂੰ। ਅੱਜ ਆਪਾਂ ਬਣਾ ਰਹੇ ਆ ਵੀਡੀਓ 22 ਅਗਸਤ ਨੂੰ ਤੇ ਬਾਈ ਨਾਲ ਕਰਦੇ ਆ ਗੱਲਾਂ ਬਾਤਾਂ। ਜਿਹੜੀ ਪਹਿਲਾਂ ਪਨੀਰੀ ਜਦੋਂ ਲਾਈ ਸੀਗੀ ਉਦੋਂ ਥੋੜ੍ਹਾ ਮੌਸਮ ਸੀਗਾ ਠੰਡਾ, ਤੇ ਹੁਣ ਬਈ 2 ਦਿਨਾਂ ਦੀ ਗਰਮੀ ਬਹੁਤ ਪੈ ਰਹੀ ਆ, ਉਹਦੇ ਕਰਕੇ ਜਿਹੜੀ ਪਨੀਰੀ ਆ ਇੱਕ ਵਾਰੀ ਪੂਰਾ ਸਟਰੈਸ ਮੰਨ ਰਹੀ ਆ, ਜਿਵੇਂ ਆਪਾਂ ਸਿੱਧਾ ਕਹਿ ਲਈਏ ਵੀ ਪਨੀਰੀ ਕੁਮਲਾਈ ਜਾਂਦੀ ਆ, ਤਾਂ ਕਰਕੇ ਉਹਨੂੰ ਸ਼ਾਮ ਨੂੰ ਪਾਣੀ ਜਿਹੜਾ ਲਾਇਆ ਜਾ ਰਿਹਾ। ਬਾਕੀ ਜਿਹੜੀਆਂ ਗੱਲਾਂ ਬਾਤਾਂ ਆਪਾਂ ਬਾਈ ਪ੍ਰੇਮ ਨਾਲ ਕਰਦੇ ਆ ਵੀ ਕੀ ਕੀ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ ਜਿਹੜਾ ਆਹ ਹਫ਼ਤੇ ਦੇ ਵਿੱਚ ਬਾਈ ਹੋਰਾਂ ਨੇ ਤਜਰਬੇ ਕੀਤੇ ਆ, ਤੇ ਆਪਾਂ ਤੁਹਾਨੂੰ ਕੰਟੀਨਿਊ ਵੀਡੀਓ ਜਿਹੜੀਆਂ ਪਾਉਂਦੇ ਰਹਾਂਗੇ ਤਾਂ ਕਿ ਜਿਹੜੇ ਹੋਰ ਭਰਾ ਹੈਗੇ ਆ ਜਿਨ੍ਹਾਂ ਨੇ ਪਹਿਲੀ ਵਾਰ ਗੋਭੀ ਲਾਉਣੀ ਆ, ਉਹਨਾਂ ਨੂੰ ਆਪਣੀਆਂ ਵੀਡੀਓ ਤੋਂ ਗੋਭੀ ਦੀ ਖੇਤੀ ਬਾਰੇ ਜਿਹੜੀ ਪੂਰੀ ਜਾਣਕਾਰੀ ਮਿਲ ਸਕੇ ਨਵੇਂ ਬੰਦਿਆਂ ਨੂੰ ਵੀ ਕੀ ਕੀ ਇਹਦੇ 'ਚ ਕਮੀਆਂ ਰਹਿ ਜਾਂਦੀਆਂ, ਤਾਂ ਕਿ ਤੁਸੀਂ ਉਹਨਾਂ ਦਾ ਪਹਿਲਾਂ ਹੀ ਖਿਆਲ ਰੱਖ ਕੇ ਜਿਹੜਾ ਆਪਦਾ ਵਧੀਆ ਤਰੀਕੇ ਦੇ ਨਾਲ ਗੋਭੀ ਦੀ ਪਨੀਰੀ ਹੈ ਜਿਹੜੀ ਉਹ ਤਿਆਰ ਕਰ ਸਕੋ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਜੀ?
ਵਧੀਆ ਜੀ, ਬਹੁਤ ਵਧੀਆ।
ਤੇ ਕਿੰਨੇ ਦਿਨ ਹੋ ਗਏ ਬਾਈ ਗੋਭੀ ਲਾਈ ਨੂੰ ਆਪਣੀ?
ਅੱਜ ਬਾਈ ਜੀ 22 ਅਗਸਤ ਹੋ ਗਿਆ ਮੇਰੇ ਖਿਆਲ ਨਾਲ, ਹਨਾ?
ਹਾਂਜੀ ਹਾਂਜੀ,
ਤੇ 19 ਅਗਸਤ ਨੂੰ ਆਪਾਂ ਸ਼ਾਮ ਨੂੰ ਗੋਭੀ ਲਾਈ।
ਠੀਕ ਹੈ ਬਾਈ, 3 ਦਿਨ ਹੋ ਗਏ ਆ।
ਹਾਂਜੀ, ਹਾਂ, 3 ਦਿਨ ਹੋ ਗਏ ਪੂਰੇ ਅੱਜ।
ਤੇ ਕੀ ਕੰਡੀਸ਼ਨ ਹੈਗੀ ਆ ਹੁਣ ਦੀ ਗੱਲ ਕਰੀਏ ਆਪਾਂ?
ਕੰਡੀਸ਼ਨ ਆ ਬਾਈ ਜੀ, ਜੇ ਆਪਾਂ ਗੱਲ ਕਰੀਏ, ਤੁਸੀਂ ਕੈਮਰੇ ਦੇ ਮਾਧਿਅਮ ਰਾਹੀਂ ਦਿਖਾਈ ਰਹੇ ਆ ਵੀ ਜਿਵੇਂ ਆਪਾਂ ਕਹਿ ਦਈਏ ਵੀ 100 ਬੂਟਾ ਲਾਇਆ ਜੇ ਆਪਾਂ, ਤਾਂ ਉਹਦੇ ਚੋਂ 65 ਤੋਂ 70 ਬੂਟਿਆਂ ਦੀ ਐਵਰੇਜ ਹੈਗੀ ਆ ਵੀ ਜਿਹੜੇ ਸਹੀ ਚੱਲ ਰਹੇ ਆ, ਖੜੇ ਆ ਹਜੇ।
ਹੂੰ, ਹਾਂਜੀ, ਖੜੇ ਆ ਹਜੇ। ਠੀਕ ਹੈ।
ਤੇ ਜਿਹੜੇ ਬੂਟੇ ਮੰਨ ਕੇ ਚੱਲੋ ਜਿਹੜੀ ਪਿੱਛੇ 30% ਆਪਾਂ ਕਹਿੰਦੇ ਰੇਸ਼ੋ ਰਹਿ ਗਈ, ਉਹਦੇ ਚ ਜਿਹੜਾ ਇਹ ਨਾ ਪਨੀਰੀ ਆਪਾਂ ਛਾਂ ਚੋਂ ਲਿਆਏ।
ਹੂੰ, ਨੈਟ ਵਾਲੀ।
ਹਾਂ, ਨੈੱਟ ਵਾਲੀ ਪਨੀਰੀ ਹੈ ਬਾਈ। ਵੀ ਨੈੱਟ ਮੰਨ ਕੇ ਚੱਲੋ ਜਿਵੇਂ ਕਈ ਤਜਰਬੇਕਾਰ ਕਿਸਾਨ ਆ ਜਿਹੜੇ ਗੋਭੀ ਬਹੁਤ ਪੁਰਾਣੇ ਸਮੇਂ ਤੋਂ ਲਾਉਂਦੇ ਆ, ਉਹ ਇਹ ਗੱਲ ਕਹਿੰਦੇ ਆ ਵੀ ਮੰਨ ਕੇ ਚੱਲੋ ਜਦੋਂ ਗੋਭੀ ਨੂੰ 10 ਦਿਨ ਹੋ ਜਾਣ, 8 ਜਾਂ 10 ਦਿਨ ਹੋ ਜਾਣ ਲੱਗੀ ਨੂੰ, ਉਦੋਂ ਉਹਦੇ ਤੋਂ ਨੈੱਟ ਉਹ ਹਟਾ ਦਿੰਦੇ ਆ।
ਹੂੰ, ਹਾਂਜੀ,
ਤੇ ਜਿਹੜੇ ਇਹ ਮੰਨ ਕੇ ਚੱਲੋ ਆਪਾਂ ਨਰਸਰੀਆਂ ਚੋਂ ਲੈ ਕੇ ਆਉਣੇ ਆ ਗੋਭੀ, ਉਹਨਾਂ ਦਾ ਤਕਰੀਬਨ ਕੋਈ ਮਜਬੂਰੀ ਲਾ ਲਓ ਜਾਂ ਕੁਛ ਚੀਜ਼ ਵੀ ਲਾ ਲਓ, ਉਹਨਾਂ ਦਾ ਨੈੱਟ ਉਨੇ ਦਿਨ ਹੀ ਉੱਪਰ ਰਹਿੰਦਾ ਜਿੰਨਾ ਚਿਰ ਉਹਦੇ ਥੱਲੋਂ ਫੱਕ ਪੱਟੀ ਦੀ ਨਹੀਂ।
ਇੰਨੀ ਗਰਮੀ 'ਚ ਖੁੱਲ੍ਹੇ 'ਚ ਪਨੀਰੀ ਔਖੀ ਹੁੰਦੀ ਆ।
ਹਾਂ, ਔਖੀ ਹੁੰਦੀ ਆ। ਤੇ ਉਹਦੀ ਮੈਨੂੰ ਇਹ ਵੀ ਲੱਗਿਆ ਦੂਜਾ ਨੰਬਰ ਵੀ ਉੱਥੇ ਗਰੋਥ ਵੀ ਜ਼ਿਆਦਾ ਰਹਿੰਦੀ ਹੈ ਛਾਂ 'ਚ।
ਹੂੰ, ਹਾਂ,
ਤੇ ਇੱਥੇ ਆ ਕੇ ਆਪਾਂ ਹੁਣ ਖੁੱਲੇ ਖੇਤ ਚ ਲਾਈ ਆ, ਖੁੱਲੇ ਖੇਤ ਚ ਲਾਉਣ ਕਾਰਨ ਉਦੋਂ ਵਧੀਆ ਮੰਨ ਕੇ ਚੱਲੋ ਮੌਸਮ ਸੀਗਾ।
ਹੂੰ
ਤੇ ਹੁਣ ਅੱਜ ਵੀ ਆਪਾਂ ਦੇਖਿਆ ਵੀ ਕਿੰਨਾ ਟੈਂਪਰੇਚਰ ਆ, ਤੇ ਕੱਲ ਵੀ ਕਾਫੀ ਟੈਂਪਰੇਚਰ ਸੀਗਾ।
ਹੂੰ
ਇੱਕ ਇਹਨੂੰ ਜਦੋਂ 19 ਤਰੀਕ ਨੂੰ ਆਪਾਂ ਪਾਣੀ ਲਾਇਆ, ਉਹਦੇ ਪਾਣੀ ਥੋੜਾ ਜਿਹਾ ਘੱਟ ਰਹਿ ਗਿਆ ਸੀ।
ਹੂੰ
ਮੰਨ ਕੇ ਚੱਲੋ ਜਿਵੇਂ ਆਪਾਂ ਕਹਿ ਦਈਏ ਵੀ ਇਹਨੂੰ 4 ਜਾਂ 5 ਇੰਚ ਪਾਣੀ ਖਾਲ ਦੇ ਵਿੱਚ ਰੱਖੋ, ਪਹਿਲਾਂ ਨਵੀਂ ਕਿਸਾਨ ਹੋਣ ਕਰਕੇ ਗੋਭੀ ਦੇ ਵਿੱਚ ਪਾਣੀ ਥੋੜਾ ਜਿਹਾ ਅਸੀਂ ਘੱਟ ਲਾਇਆ, ਤੇ ਜਦੋਂ ਬੰਦੇ ਗੋਭੀ ਲਾਉਣ ਵਾਲੀ ਲੇਬਰ ਆਈ ਤਾਂ ਉਹ ਕਹਿੰਦੇ ਵੀ ਬਾਈ ਯਾਰ ਵੀ ਪਾਣੀ ਨਹੀਂ ਲਾਇਆ ਪੂਰਾ ਤੂੰ।
ਅੱਛਾ।
ਮੈਂ ਕਿਹਾ ਵੀ ਮੈਨੂੰ ਤਾਂ ਤੁਸੀਂ ਆਖਿਆ ਸੀ ਵੀ ਥੋੜਾ ਪਾਣੀ ਲਾਉਣਾ, ਆਪੇ ਸੈੱਲ ਚੜ ਜੂਗੀ। ਤਾਂ ਉਹ ਸੈੱਲ ਥੋੜੀ ਜਿਹੀ ਘੱਟ ਚੜੀ ਤੇ ਗੋਭੀ ਲਾ ਕੇ ਜਦੋਂ ਲੇਬਰ ਚਲੀ ਗਈ, ਉਹ ਕਹਿੰਦੇ ਬਾਈ ਇਹਨੂੰ ਤੜਕੇ ਪਾਣੀ ਲਾ ਦੇ।
ਅੱਛਾ। ਹੂੰ।
ਚਲੋ ਜਦੋਂ ਸਵੇਰੇ ਪਾਣੀ ਲਾਇਆ ਉਹਨੂੰ ਤੇ ਅਗਲੇ ਦਿਨ ਗਰਮੀ ਹੋ ਗਈ।
ਹੂੰ।
20 ਅਗਸਤ ਨੂੰ ਤੁਸੀਂ ਟੈਂਪਰੇਚਰ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੀਗਾ।
ਹਾਂ, 2 ਦਿਨਾਂ ਦੀ ਗਰਮੀ ਬਹੁਤ ਪੈ ਰਹੀ।
ਤੇ ਹਾਂ, ਤੇ ਤੜਕੇ ਉਹਦੇ ਪਾਣੀ ਜ਼ਿਆਦਾ ਸੀ, ਸੂਰਜ ਸਿੱਧਾ ਪਾਣੀ ਦੇ ਵਿੱਚ ਪੈਂਦਾ ਸੀ ਤੇ ਇੱਕ ਪੜਦਾ ਜਿਹਾ, ਜਿਵੇਂ ਆਪਾਂ ਠੇਠ ਭਾਸ਼ਾ 'ਚ ਕਹਿੰਦੇ, ਪੜਦਾ ਜਿਹਾ ਵੱਜ ਗਿਆ।
ਹੂੰ।
ਉਹਦੇ ਨਾਲ ਪਨੀਰੀ ਕਾਫੀ ਹੱਦ ਤੱਕ ਪ੍ਰਭਾਵਿਤ ਹੋਈ ਹੈ, ਤੋਂ ਉਹ ਚੱਲ ਰਹੀ ਹੈ ਤਕਰੀਬਨ।
ਠੀਕ ਹੈ ਜੀ। ਇੱਕ ਬਈ ਨਰਸਰੀਆਂ ਵਾਲੇ ਵੀ ਭਰਾ ਹਨਾ, ਉਹ ਤਾਂ ਚਲੋ ਆਪਣੀ ਦੇ ਦਿੰਦੇ ਆ, ਸੇਲ ਕਰ ਦਿੰਦੇ ਆ, ਪਰ ਜਿਹੜਾ ਖੁੱਲੇ ਖੇਤ ਦੇ ਵਿੱਚ ਜਦੋਂ ਆਪਾਂ ਛਾਂ ਵਾਲੀ ਪਨੀਰੀ ਲਿਆ ਕੇ ਲਾਉਣੇ ਆ ਤਾਂ ਉਹ ਬਈ ਡੈਮੇਜ ਬਹੁਤ ਜ਼ਿਆਦਾ ਹੁੰਦੀ ਹੈ। ਜਿਵੇਂ ਬਾਈ ਨੇ ਦੱਸਿਆ 65-70% ਆ, ਵਿੱਚ ਪਨੀਰੀ ਬਰੀਕ ਵੀ ਬਹੁਤ ਹੁੰਦੀ ਆ ਹਨਾ।
ਹਾਂ, ਬਰੀਕ ਪਨੀਰੀ ਹੁੰਦੀ ਹੈ।
ਤੇ ਬਈ ਇਹਦੇ ਵਿੱਚ ਆਪਾਂ ਜੇ ਗੱਲ ਕਰੀਏ ਹੁਣ ਤੱਕ ਖਰਚਾ ਕਿੰਨਾ ਆ ਚੁੱਕਿਆ ਖਾਦਾਂ ਦਾ, ਪਨੀਰੀ ਦਾ, ਸਾਰਾ ਕੁੱਲ ਮਿਲਾ ਕੇ ਜੇ ਆਪਾਂ ਲਾਉਣਾ ਹੋਵੇ?
ਖਾਦਾਂ ਦਾ ਬਾਈ ਜੀ ਮੰਨ ਕੇ ਚਲੋ ਜੇ ਆਪਾਂ ਅੰਦਾਜ਼ਾ ਲਾਈਏ 7500 ਰੁਪਏ ਦੀ ਇਹਦੇ ਚ ਆਪਾਂ ਖਾਦ ਡਾਇਰੈਕਟ 7 ਕਨਾਲਾਂ ਚ ਤਾਰਤੀ, ਮੰਨ ਕੇ ਚਲੋ 9000 ਰੁਪਇਆ ਪ੍ਰਤੀ ਏਕੜ ਦਾ ਆਪਾਂ ਖਾਦਾਂ ਚ ਪਾਤਾ।
ਹੂੰ।
ਫਿਰ ਇਹਦੇ ਚ ਆਪਾਂ ਸੰਜੀਵਨੀ ਪਾਤੀ, ਠੀਕ ਹੈ, ਉਹ ਮੰਨ ਕੇ ਚਲੋ 600 ਰੁਪਏ ਦੀ ਪ੍ਰਤੀ ਏਕੜ ਉਹ ਪੈ ਗਈ।
ਹਾਂਜੀ।
ਸੇ ਉਦੋਂ ਉੱਪਰ ਹੁਣ ਆਪਾਂ ਇਹ ਤੇ ਬਵੈਸਟਨ ਪਾਊਡਰ ਕਰਾਂਗੇ।
ਅੱਛਾ।
ਕਾਰਬੋਡਿਜ਼ਮ ਹੁੰਦਾ।
ਪਨੀਰੀ ਕਿੰਨੇ ਦੀ ਪੈ ਗਈ ਬਈ?
ਪਨੀਰੀ ਇਹਦੇ ਚ ਪੈ ਗਈ ਬਾਈ ਜੀ 10,000 ਰੁਪਏ ਦੀ, 10,500 ਰੁਪਏ।
10,000 ਦੀ ਪਨੀਰੀ ਪੈ ਗਈ, ਮੰਨ ਲਾ 20,000 ਦਾ ਖਰਚਾ ਦਾ ਹੋ ਗਿਆ ਮੋਟਾ ਮੋਟਾ।
ਹਾਂ, ਹੋ ਗਿਆ, ਹੋ ਗਿਆ, ਹਾਂ।
ਤੇ ਲੇਬਰ ਕਿੰਨੇ ਲੈ ਗਈ?
ਲੇਬਰ ਨੇ 2800 ਰੁਪਇਆ ਲਿਆ ਜੀ।
ਠੀਕ ਹੈ ਬਈ।
ਹਾਂ, ਕਿੱਲੇ ਦਾ।
ਓਕੇ।
ਹਾਂ।
ਤੇ ਬਈ ਖਾਦਾਂ ਦੀ ਡੋਜ਼ ਦੱਸ ਦਿਓ ਕਿੰਨੀ ਕਿੰਨੀ ਪਾਈ ਹੈਗੀ ਆ।
ਖਾਦਾਂ ਦੀ ਡੋਜ਼ ਇਹਦੇ ਚ ਬਾਈ ਜੀ ਜੇ ਆਪਾਂ ਮੰਨ ਕੇ ਚਲੋ ਸੁਪਰ ਦੀ ਗੱਲ ਕਰੀਏ, ਸੁਪਰ ਦੇ ਆਪਾਂ 3 ਗੱਟੇ ਪਾਏ ਆ ਤੇ 25 ਕਿਲੋ ਪਾਈ ਆ ਇਹਦੇ ਚ ਜਿਹੜੀ ਆਪਣੀ ਇਹਦੀ ਆਈਪੀਐਲ ਦੀ ਆਉਂਦੀ ਆ ਪੋਟਾਸ਼, ਤੇ ਦੂਜੀ ਜਿਹੜੀ ਕੈਲਸ਼ੀਅਮ ਨਾਈਟ੍ਰੇਟ ਆਪਣਾ ਜਿਹੜਾ ਯਾਰਾ ਦਾ ਉਹ ਪਾਇਆ 12.5 ਕਿਲੋ, 13 ਕਿਲੋ ਵਜਨ।
ਹੂੰ। ਪੋਟਾਸ਼। ਹੂੰ। ਕਿੱਲੇ ਦਾ।
ਹਾਂ, ਕਿੱਲੇ ਦਾ, 2 ਕਿੱਲਿਆਂ ਚ 25 ਕਿਲੋ ਪੈਂਦਾ ਜਿਹੜਾ ਉਹ ਪਾਇਆ।
ਹਾਂਜੀ।
ਤੇ ਸੰਜੀਵਨੀ ਆਪਾਂ 2 ਕਿਲੋ ਕਿੱਲੇ ਦੀ ਪਾਈ।
ਤੇ ਡੀਏਪੀ ਨਹੀਂ ਪਾਈ ਹੈਗੀ?
ਡੀਏਪੀ ਨਹੀਂ ਹਜੇ ਪਾਈ। ਡੀਏਪੀ ਦੀ ਇੱਕ ਤਾਂ ਸ਼ਾਰਟ ਆ ਸੈਂਪਲ ਫੇਲ ਹੋਣ ਕਰਕੇ ਬਾਈ ਜੀ, ਤੇ ਜੇ ਆਪਾਂ ਨੂੰ ਡੀਏਪੀ ਮਿਲੀ ਤਾਂ ਜਦੋਂ ਆਪਾਂ ਇਹਨੂੰ 12 ਜਾਂ 13 ਦਿਨਾਂ ਤੋਂ ਮਿੱਟੀ ਲਾਵਾਂਗੇ ਇਹਦੇ ਨਾਲ ਜਦੋਂ, ਉਦੋਂ ਸਾਡਾ ਇਹ ਮੰਨ ਕੇ ਚੱਲੋ ਵੀ ਖਿਆਲ ਆ ਵੀ ਉਦੋਂ ਜੇ ਮਿਲ ਗਈ ਡੀਏਪੀ ਆਪਾਂ ਉਦੋਂ ਡੀਏਪੀ ਪਾ ਕੇ ਖਾਈਆਂ 'ਚ ਫੇਰ ਮਿੱਟੀ ਲਾਵਾਂਗੇ।
ਹੂੰ। ਹਾਂਜੀ। ਇੱਕ ਬਈ ਤਰੀਕਾ ਦੱਸਿਓ, ਜਿਵੇਂ ਹਨਾ ਤੁਹਾਡਾ ਜ਼ਿਆਦੇ ਲੰਬਾਈ ਨਹੀਂ ਸੀਗੀ, ਫਿਰ ਵੀ ਤੁਸੀਂ ਜਿਹੜਾ ਵਿਚਾਲੇ ਆ ਉਹ ਖਾਲ ਪਾਇਆ ਹਨਾ, ਆਪਾਂ ਦਿਖਾ ਦਈਏ ਆਜੋ ਵੀ ਕਿਹੜੇ ਤਰੀਕੇ ਨਾਲ ਲੱਗਦੀ ਹੈਗੀ ਆ ਗੋਭੀ।
ਹਾਂਜੀ।
ਆਹ ਦੇਖੋ, ਜਿਵੇਂ ਤੁਸੀਂ ਇਹ ਇੱਕ ਕਿਆਰੀਆਂ ਦੀ ਤਰ੍ਹਾਂ ਵੰਡ ਲਿਆ ਹਨਾ, ਕਿੰਨੀਆਂ ਕਿੰਨੀਆਂ ਵੱਟਾਂ ਦੀਆਂ ਕਿਆਰੀਆਂ ਬੰਦ ਕੀਤੀਆਂ ਬਈ?
ਇਹ ਬਾਈ ਜੀ ਜਿਹੜਾ ਤਾਂ ਮੰਨ ਕੇ ਚੱਲੋ ਜਿੱਧਰੋਂ ਪਾਣੀ ਆ ਰਿਹਾ ਉਧਰੋਂ ਤਾਂ ਆਪਾਂ ਪਾਇਆ 13ਵੀਂ ਵੱਟ ਬੰਦ ਕਰੀ ਆ 12 ਅੰਦਰ ਰੱਖ ਕੇ, ਤੇ ਜਿੱਥੇ ਸਿਰੇ ਜਾਣਾ ਪਾਣੀ ਅੱਗੇ ਭਾਵੇਂ ਕਿੰਨੇ ਕਿੱਲੇ ਲਾਮ ਤੇ ਜਾਣਾ, ਉੱਥੇ ਆਪਾਂ 8 ਹੀ ਰੱਖੀਆਂ।
ਹਾਂਜੀ। ਠੀਕ ਹੈ ਜੀ। ਹਾਂਜੀ। ਨਹੀਂ, ਇਹਦਾ ਮਕਸਦ ਕੀ ਹੈ ਬਈ ਇਹ 12-12 ਵੱਟਾਂ ਦੀਆਂ ਬਈ?
ਮਕਸਦ ਇਹਦਾ ਇਹ ਆ ਬਾਈ ਜੀ ਵੀ ਜਦੋਂ ਆਪਾਂ ਇਹਦੇ ਵਿਚਾਲੇ ਖਾਲ ਪਾਤਾ, ਉਹਦਾ ਮਤਲਬ ਇਹ ਆ ਜਿੰਨਾ ਕੁ ਆਪਾਂ ਨੂੰ ਪਤਾ ਲੱਗਿਆ ਵੀ ਪਾਣੀ ਵੰਡਿਆ ਜਾਂਦਾ, ਉਧਰ 10 ਮਿੰਟਾਂ 'ਚ ਉਧਰ ਫਿਰ ਜਾਂਦਾ, 10 ਮਿੰਟਾਂ 'ਚ ਇੱਧਰ ਫਿਰ ਜਾਂਦਾ, ਤੇ ਉਹਦੇ ਨਾਲ ਜਿਹੜਾ ਪਾਣੀ ਆ ਨਾ, ਮੰਨ ਕੇ ਚੱਲੋ ਵੱਟਾਂ ਦੇ ਉੱਪਰ ਨਹੀਂ ਚੜਦਾ, ਇੱਕ ਸਾਰ ਲੱਗਦਾ।
ਹਾਂਜੀ। ਵੀ ਇੱਕ ਸਾਰ ਲੱਗਦਾ।
ਜਦੋਂ ਆਪਾਂ ਉਧਰੋਂ ਪਾਣੀ ਛੱਡਾਂਗੇ ਸਿਰੇ ਤੋਂ, ਉਹ ਪਾਣੀ ਮੰਨ ਕੇ ਚੱਲੋ ਵੀ ਆਪਾਂ ਵੱਟਾਂ ਆਪਾਂ ਵੀ ਉਵੇਂ ਹੀ ਪਾਈਆਂ ਸੀ ਪਹਿਲਾਂ, ਬਾਅਦ ਚ ਆ ਕੇ ਦੱਸਿਆ ਸਾਨੂੰ।
ਹੂੰ
ਜਦੋਂ ਉਧਰੋਂ ਪਾਣੀ ਛੱਡਾਂਗੇ ਸਿਰੇ ਆਉਂਦੀ ਆਉਂਦੀ ਉਧਰੋਂ ਵੱਟ ਡੁੱਬ ਜੂਗੀ। ਕਈ ਵਾਰੀ ਮਿੱਟੀ ਹੈ, ਜਦੋਂ ਗਿੱਲੇ ਵਾਹਣ ਦੀ ਇੱਕ ਹੋਰ ਇਹਦੇ ਚ ਉਹ ਹੈ, ਜਦੋਂ ਗਿੱਲੇ ਵਾਹਣ ਦੀਆਂ ਥੋੜ੍ਹੀਆਂ ਜਿਹੀਆਂ ਵੱਟਾਂ ਪੈ ਜਾਂਦੀਆਂ ਮਜਬੂਰੀ ਕਾਰਨ, ਮੀਂਹ ਸਿੱਲ ਦਾ ਮੌਸਮ ਆ, ਜਦੋਂ ਛਿੱਟਾ ਲੱਗਿਆ ਹੁੰਦਾ ਮਿੱਟੀ ਨੂੰ ਤੇ ਉਹ ਜਦੋਂ ਹਲ ਕਈ ਵਾਰੀ ਮਿੱਟੀ ਨਹੀਂ ਛੱਡਦਾ ਤੇ ਵਿਚਾਲੇ ਲਿਆ ਕੇ ਮਿੱਟੀ ਸੁੱਟ ਦਿੰਦਾ ਖਾਲੀ ਦੇ।
ਹੂੰ ਹੂੰ
ਜਦੋਂ ਉਹ ਮੰਨ ਕੇ ਚੱਲੋ ਇੱਕ ਅੱਧੀ ਵੱਟ ਹੋਵੇ ਤਾਂ ਉਹ ਬੰਦਾ ਮੰਨ ਕੇ ਚੱਲੋ ਵੀ ਕਹੀ ਨਾਲ ਕੱਢ ਦਿੰਦਾ। ਤਕਰੀਬਨ ਸਾਰੀਆਂ ਵੱਟਾਂ ਦੇ ਵਿੱਚ ਨਾ ਮੰਨ ਕੇ ਚੱਲੋ ਮਿੱਟੀ ਦੇ ਟਿੱਬੇ, ਜਿਵੇਂ ਆਪਾਂ ਕਹਿੰਦੇ ਢਿੱਲੇ ਡਿੱਗੇ ਹੋਏ ਸੀ, ਤੇ ਉਹਦੇ ਕਾਰਨ ਜਦੋਂ ਆਪਾਂ ਪਾਣੀ ਛੱਡਦੇ ਲੈ ਏਡੀ ਲੰਮੀ ਉਸਰੀ ਦੇ ਵਿੱਚ, ਤੇ ਉਹ ਪਾਣੀ ਦੀ ਡਾਫ ਲਾ ਕੇ ਮਗਰਲੀ ਵੱਟ ਤਰ ਜਾਂਦੀ ਸੀ।
ਹੂੰ ਠੀਕ ਹੈ।
ਆਹ ਚੱਕਰ।
ਆ ਬਈ ਦੇਖ ਲਓ ਹਨਾ, ਸਿੰਪਲ ਹੀ ਗੱਲ ਆ ਵੀ ਜਿਹੜਾ ਖੇਤ ਹੈਗਾ, ਜਿਵੇਂ ਕਿੱਲਾ ਇਹ ਖੇਤ ਆ, ਇਹਨੂੰ ਪੋਰਸ਼ ਆਪਣਾ ਪਾਰਟਾਂ 'ਚ ਵੰਡ ਲਿਆ ਹੈਗਾ ਤਾਂ ਕਿ ਜਿਹੜਾ ਪਾਣੀ ਉਹ ਥੋੜਾ ਥੋੜਾ ਪਤਲਾ ਪਤਲਾ ਲੱਗੇ। ਤੇ ਵਿਚਾਲੇ ਵੀ ਬਾਈ ਨੇ ਖਾਲ ਪਾਤਾ, ਅੱਜ ਤੁਹਾਨੂੰ ਖਾਲ ਵੀ ਦਿਖਾ ਦਿੰਨੇ ਆਪਾਂ। ਤੇ ਇਹ 12 12 ਜਿਹੜੀਆਂ ਵੱਟਾਂ ਦੀਆਂ ਇਹਨੇ ਬਾਈ ਨੇ ਕਿਆਰੇ ਬਣਾਤੇ ਆ ਵੀ ਇਹ ਇੱਕ ਮੂੰਹੇ ਤੋਂ ਜਦੋਂ ਪਾਣੀ ਛੱਡਦਾ ਤਾਂ ਉਹ 12 ਵੱਟਾਂ ਨੂੰ ਲੱਗਦਾ। ਫਿਰ 10-15 ਮਿੰਟਾਂ 'ਚ ਬਾਈ ਫਿਰ ਜਾਂਦਾ ਹੋਊਗਾ ਹਨਾ।
ਹਾਂ, 12 ਕੁ ਮਿੰਟ ਦੀ ਐਵਰੇਜ ਪੈਂਦੀ ਹੈ ਬਾਈ।
ਆਹ ਦੇਖ ਲਓ ਪਨੀਰੀ ਬਈ ਹਨਾ, ਜਿਹੜੀ ਤਾਂ ਸੀਗੀ ਮੋਟੀ ਪਨੀਰੀ ਉਹ ਤਾਂ ਖੜੀ ਆ ਵਧੀਆ, ਤੇ ਬਰੀਕ ਆ ਜਿਹੜੀ ਉਹ ਸੁੱਕ ਗਈ ਆ ਪਨੀਰੀ, ਕਮਲਾ ਗਈ ਆ। ਤੇ ਬਾਕੀ ਦੇਖੋ ਹਨਾ, ਜੇ ਤਾਂ ਗਰਮੀ ਜ਼ਿਆਦਾ ਪੈਂਦੀ ਆ ਤਾਂ ਹੋਰ ਵੀ ਡੈਮੇਜ ਹੋ ਸਕਦੀ ਆ। ਜੇ ਮੌਸਮ ਠੀਕ ਰਹਿੰਦਾ ਤਾਂ ਜਿਹੜਾ ਇਹ ਪਰਸੈਂਟੇਜ ਹੈਗੀ ਆ ਇਹ ਇੱਥੇ ਹੀ ਰਹੂਗੀ ਪਨੀਰੀ, ਬਾਕੀ ਸਾਰੀ ਚੱਲ ਪਊਗੀ। ਤੇ ਹਜੇ ਦੇਖੋ ਹਨਾ ਕਿਵੇਂ ਦਾ ਮੌਸਮ ਰਹਿੰਦਾ। ਤੇ ਪਾਣੀ ਆ ਜਿਹੜਾ ਇਹ ਖਾਲੀਆਂ 'ਚ ਬਈ ਪਤਲਾ ਪਤਲਾ ਹੀ ਛੱਡਣਾ ਹੁੰਦਾ। ਜਿਵੇਂ ਬਈ ਆਹ ਹੁਣ ਭਰ ਗਈ ਆ ਕਿਆਰੀ ਹਨਾ, ਆਹ ਦੋ ਤਿੰਨ ਕਿਆਰੀਆਂ ਰਹਿ ਗਈਆਂ।
ਹਾਂ ਬਸ ਆਹ ਬੰਦ ਕਰ ਲਗੇ।
ਬਈ ਇਹ ਆਪਾਂ ਜਿਹੜਾ ਕਿੱਲਾ ਥਾਂ ਲਾਇਆ ਸੀ ਹਨਾ, ਹੁਣ ਫਿਰ ਜਿਹੜੀ ਅੱਗੇ ਇੱਧਰ ਦੇਖ ਰਹੇ ਆ ਵਾਹਣ ਆਪਣਾ ਖਾਲੀ ਪਿਆ, ਇਹਦਾ ਫਿਰ ਕਿਵੇਂ ਕਰਨਾ ਹੁਣ?
ਹਾਂਜੀ ਹਾਂ, ਇਹਦਾ ਬਾਈ ਜੀ, ਹਾਂ ਇੱਕ ਗੱਲ ਆਪਣੀ ਵਿੱਚ ਰਹਿ ਗਈ ਸੀ, ਬਹੁਤ ਵਧੀਆ ਕਿ ਤੁਸੀਂ ਗੱਲ ਯਾਦ ਕਰਵਾਈ। ਇਹ
ਹੂੰ
ਜਿਹੜੀ ਪਨੀਰੀ ਤੁਸੀਂ ਭਾਵੇਂ ਆਪਾਂ ਕਨਾਲ ਥਾਂ ਲਾਉਣੀ ਆ, 2 ਕਨਾਲਾਂ ਲਾਉਣੀ ਆ, ਉਹ ਤਾਂ ਚੱਲ ਚੱਲ ਜਾਂਦੀ ਆ, ਥੋੜੀ ਪਨੀਰੀ ਹੁੰਦੀ ਆ। ਤੁਸੀਂ ਕਿੱਲੇ ਤੋਂ ਉੱਪਰ ਵਾਹਣ ਲਾਉਣਾ ਨਾ ਜਦੋਂ, ਉਦੋਂ ਭਾਵੇਂ ਤੁਹਾਨੂੰ ਕੋਈ ਕੁਛ ਆਖੀ ਜਾਵੇ, ਆਪਾਂ ਆਪਦੀ ਪਨੀਰੀ ਲਿਆ ਕੇ ਤਿਆਰ ਕਰੀਏ।
ਹੂੰ
ਮੈਂ ਤਾਂ ਜਿੰਨਾ ਕੁ ਤਜਰਬਾ 6-7 ਦਿਨਾਂ ਦਾ ਤਜਰਬਾ ਹੋਇਆ ਮੇਰਾ, ਵੀ ਆਪਾਂ ਜਿਹੜਾ ਪੌਦਾ ਆਪਦੇ ਘਰੇ ਤਿਆਰ ਕਰਾਂਗੇ ਉਹ ਆਪਣੀ ਮਿੱਟੀ 'ਚ ਹੋਊਗਾ, ਆਪਣੇ ਵਾਤਾਵਰਨ 'ਚ ਹੋਊਗਾ, ਉਸੇ ਪਾਣੀ ਤੇ ਹੋਊਗਾ, ਹਨਾ।
ਹਾਂ
ਤਾਂ ਉਹਦੀ ਕੰਡੀਸ਼ਨ ਜਦੋਂ ਆਪਾਂ ਉਹਨੂੰ ਪੁੱਟ ਕੇ ਖੇਤ 'ਚ ਦੂਜੇ 'ਚ ਟਰਾਂਸਪਲਾਂਟ ਕਰਾਂਗੇ ਤਾਂ ਉਹ ਬਹੁਤ ਵਧੀਆ ਤਰੀਕੇ ਨਾਲ ਚੱਲੂਗਾ, ਨਾਲ ਦੀ ਨਾਲ ਲੱਗ ਜੂਗੇ।
ਹੂੰ ਨਾਲ ਦੀ ਨਾਲ ਲੱਗ ਜੂਗੀ ਉਹ।
ਇਹ ਆਪਾਂ ਲੈ ਕੇ ਆਏ ਹਾਂ, ਭਾਵੇਂ ਕਿਤੋਂ ਹੀ ਲੈ ਕੇ ਆਏ ਹਾਂ ਪਨੀਰੀ, ਉੱਥੇ ਅਗਲਾ ਨੈੱਟ ਪਾ ਕੇ ਰੱਖਦਾ ਜਾਂ ਕਿਵੇਂ ਵੀ ਕਿਸੇ ਵੀ ਕੰਡੀਸ਼ਨ 'ਚ ਪਨੀਰੀ ਤਿਆਰ ਕਰਦਾ ਹਨਾ ਵੇਚਣ ਵਾਲਾ ਬੰਦਾ।
ਹੂੰ
ਪਰ ਆਪਾਂ ਆਪਦੇ ਖੇਤ ਦੇ ਵਿੱਚ ਲਾਉਣੀ ਹੁੰਦੀ ਆ ਤਾਂ ਆਪਾਂ ਚੰਗੇ ਚੰਗੇ ਬੂਟੇ ਲਾਉਣੇ ਆ ਕੇਰਾਂ। ਜਦੋਂ ਆਪਾਂ 2 ਏਕੜ ਖੇਤ ਲਾਉਣਾ ਜਾਂ 3 ਲਾਉਣਾ, ਆਪਾਂ ਚੰਗੇ ਚੰਗੇ ਬੂਟੇ ਕੱਢ ਕੇ ਵਿੱਚੋਂ ਕੇਰਾਂ ਲਾ ਦਿਆਂਗੇ।
ਹੂੰ
ਫਿਰ ਜਿਹੜਾ ਛੋਟਾ ਬੂਟਾ ਹੋਊਗਾ ਉਹ ਫਿਰ ਜਦੋਂ ਗਰੋਥ ਕਰੂਗਾ ਫਿਰ ਉਹਨੂੰ ਆਪਾਂ ਲਾ ਸਕਦੇ ਹਾਂ, ਹਨਾ।
ਹੂੰ ਠੀਕ ਹੈ।
ਤਾਂ ਜਿਹੜਾ ਹੁਣ ਆਪਾਂ ਮੁੱਲ ਦੀ ਪਨੀਰੀ ਆ, ਉਹਦੇ ਵਿੱਚ ਤਾਂ ਬਾਈ ਚਕਚੁੰਦਰ ਜਿਵੇਂ ਆਪਾਂ ਕਹਿੰਦੇ ਛੋਟੀ ਛੋਟੀ ਪਨੀਰੀ ਆਊਗੀ ਤੇ ਉਹ ਲੇਬਰ ਨੇ ਵੀ ਗਾਂਹ ਲਾਉਣੀ ਲਾਉਣੀ ਆ, ਹਨਾ।
ਹੂੰ
ਤੇ ਜੇ ਉਹ ਲੇਬਰ ਵਿੱਚ ਸਿੱਟਦੀ ਆ ਖਾਈਆਂ ਦੇ ਤਾਂ ਉਹ ਬਹੁਤ ਜ਼ਿਆਦਾ ਹੋ ਜਾਂਦੀ ਪਨੀਰੀ।
ਸਹੀ ਹੈ।
ਹਾਂ, ਫਿਰ ਉਹ ਭੈੜਾ ਜਿਹਾ ਲੱਗਦਾ।
ਜਿਵੇਂ ਬਈ ਹੁਣ ਆਹ ਦੇਖ ਕੇ ਤਾਂ ਐਂ ਲੱਗਦਾ ਯਾਰ ਕਿਰਾ ਵੀ ਬਹੁਤ ਨੁਕਸਾਨ ਜਿਹਾ ਹੋਊਗਾ ਜਾਂ ਆਪਾਂ ਪੰਗਾ ਲੈ ਲਿਆ ਹਨਾ।
ਹਾਂ ਹਾਂ, ਪੰਗਾ ਲੈ ਲਿਆ ਲੱਗਦਾ।
ਐਂ ਤੈਨੂੰ ਲੰਘਣ ਟੱਪਣ ਵਾਲੇ ਕਹਿੰਦੇ ਹੋਣਗੇ।
ਲੰਘਣ ਟੱਪਣ ਵਾਲੇ ਬਹੁਤ ਕਹਿੰਦੇ ਆ, ਪਰ ਜਿੱਦੇ ਇਹ ਲਾਈ ਤੇ ਲਾਉਣ ਦੇ ਉਹਦੇ ਧੁੱਪ ਖੜੀ ਸੀ ਪੂਰੀ, ਤਾਂ ਜਿਵੇਂ ਜਿਵੇਂ ਲਾਉਂਦੇ ਗਏ ਅਸੀਂ ਤਾਂ ਉਵੇਂ ਉਵੇਂ ਇਹ ਡਿੱਗਦੀ ਗਈ ਥੱਲੇ।
ਹਾਂ। ਹੂੰ
ਤੇ ਮੈਂ ਜਿਵੇਂ ਹੁਣ ਆਪਾਂ ਨਵੇਂ ਨਵੇਂ ਬੰਦੇ ਆ, ਤੇ ਮੈਂ ਆਖਿਆ ਬਾਈ ਇਹ ਤਾਂ ਯਾਰ ਲੁੜਕਦੀ ਤੁਰੀ ਜਾਂਦੀ ਆ।
ਅੱਛਾ। ਹੂੰ
ਫਿਰ ਮੈਂ ਤੁਹਾਨੂੰ ਵੀ ਫੋਨ ਲਾਇਆ, ਤੁਸੀਂ ਵੀ ਮੈਨੂੰ ਭਰੋਸਾ ਦਿੱਤਾ ਵੀ ਕੋਈ ਗੱਲ ਨਹੀਂ, ਇਹ ਤੂੰ ਤੜਕੇ ਆ ਕੇ ਦੇਖੀ।
ਅੱਛਾ। ਹੂੰ
ਉਹੀ ਗੱਲ ਜਦੋਂ ਤੜਕੇ ਮੈਂ 5:45 ਵਜੇ 6 ਵਜੇ ਦਰਮਿਆਨ ਚਾਹ ਚੂਹ ਪੀ ਕੇ ਮੈਂ ਖੇਤ ਆਇਆ, ਤਾਂ ਜਿਵੇਂ ਆਪਾਂ ਕਹਿ ਦਈਏ ਵੀ ਐ ਪਨੀਰੀ ਖੜੀ ਸੀ।
ਹੂੰ
ਹੁਣ ਵੀ ਇਹ ਉਹਦੇ ਨਾਲੋਂ ਕੰਡੀਸ਼ਨ ਬਹੁਤ ਵਧੀਆ, ਉਹਦੇ ਜਿੱਦਾਂ ਸ਼ਾਮ ਨੂੰ ਦੇਖੀ ਆ, ਹਾਂ, ਉਵੇਂ ਉਵੇਂ ਉਹ ਹੋਈ ਜਾਂਦੀ ਹੈ।
ਹਾਂ, ਹੁਣ ਆਹ ਦੇਖ ਲਓ ਪਾਣੀ ਜਦੋਂ ਲੱਗ ਗਿਆ ਨਾ ਉਦੋਂ ਦਿਖਣ ਜੇ ਲੱਗ ਗਈ ਹਨਾ। ਠੀਕ ਹੈ ਜੀ। ਬਾਕੀ ਦੋਸਤੋ ਤੁਸੀਂ ਚੈਨਲ ਨਾਲ ਆਪਣਾ ਜੁੜੇ ਰਹੋ। ਆਪਾਂ ਜਿਵੇਂ ਅੱਜ ਚੌਥੇ ਦਿਨੋਂ ਵੀਡੀਓ ਪਾਈ ਆ ਹਨਾ, ਤੇ ਜਦੋਂ ਇਹਨੂੰ ਅੱਗੇ ਸਪਰੇਆਂ ਕਰਨੀਆਂ ਕਿਹੜੀਆਂ ਕਿਹੜੀਆਂ ਕਰਨੀਆਂ, ਜਦੋਂ ਇਹਨੂੰ ਮਿੱਟੀ ਲਾਉਣੀ ਆ ਉਦੋਂ ਕਿਹੜੀ ਖਾਦ ਪਾ ਕੇ ਮਿੱਟੀ ਲਾਉਣੀ ਆ, ਪੂਰੀ ਜਾਣਕਾਰੀ ਹੈ ਜਿਹੜੀ ਤੁਹਾਨੂੰ ਆਪਾਂ ਦਿਆਂਗੇ। ਐਂ ਸਮਝ ਲਓ ਵੀ ਬਾਈ ਪ੍ਰੇਮ ਨੇ ਗੋਭੀ ਨਹੀਂ ਲਾਈ, ਤੁਸੀਂ ਵੀ ਗੋਭੀ ਨਾਲ ਲਾ ਲਈ ਆ, ਤੁਸੀਂ ਦੇਖਦੀਆਂ ਰਹੋ।
ਤਜਰਬੇ ਸਾਂਝੇ ਕਰਾਂਗੇ ਤੁਹਾਡੇ ਨਾਲ ਸਾਰੇ।
ਬਾਈ ਇਹਦੇ ਤੇ ਹੁਣ ਸਪਰੇਅ ਪਹਿਲੀ ਕਿਹੜੀ ਕਰ ਰਹੇ ਹੋ ਤੁਸੀਂ?
ਇਹਦੇ ਤੇ ਆਪਾਂ ਬਾਈ ਜੀ ਬਵੈਸਟਨ ਕਰ ਰਹੇ ਆ ਪਾਇਨਰ ਦਾ
ਬਵੈਸਟਨ ਫੰਗੀਸਾਈਡ ਆ ਬਾਈ, ਬਵੈਸਟਨ ਕਾਰਬੇਡਿਜ਼ਮ 50%।
50%।
ਤੇ ਉਹਦਾ ਕੀ ਮਕਸਦ ਹੁੰਦਾ, ਕਿਸ ਕੰਮ ਲਈ ਕੀਤਾ ਜਾਂਦਾ ਜੀ?
ਉਹਦਾ ਮਕਸਦ ਇਹ ਹੈ ਜੀ, ਉਹ ਠੰਡਾ ਹੈ ਜਿਵੇਂ ਆਪਾਂ ਕਹਿ ਦਈਏ ਪਹਿਲਾਂ ਪੰਜਾਬੀ ਭਾਸ਼ਾ 'ਚ।
ਜਿਵੇਂ ਕੁਮਲਾ ਰਹੀ ਆ ਪਨੀਰੀ ਜਾਂ ਸੁੱਕ ਰਹੇ ਆ ਬੂਟੇ ਹਨਾ, ਉਹਨਾਂ ਨੂੰ ਰੋਕੂਗਾ ਬਾਈ ਹਨਾ।
ਹਾਂਜੀ, ਤੇ ਫੰਗੀਸਾਈਡ ਤਾਂ ਆਪਾਂ ਤੁਸੀਂ ਦੱਸ ਹੀ ਦਿੱਤਾ ਵੀ ਉਹ ਫੰਗਸ ਨੂੰ ਕੰਟਰੋਲ ਕਰਦਾ ਹਨਾ।
ਹਾਂਜੀ।
ਤਾਂ ਫੰਗਸ ਇਹਨੂੰ ਤੁਹਾਨੂੰ ਪਤਾ ਵੀ ਇਹ ਤਾਂ ਵਾਹਣ ਦੂਜਾ ਹੈ, ਮੰਨ ਕੇ ਚਲੋ ਥੋੜਾ ਰੇਤਲਾ, ਤਾਂ ਫੰਗਸ ਦੀ ਸ਼ਿਕਾਇਤ ਘੱਟ ਆਉਂਦੀ ਹੈ, ਪਰ ਆਪਾਂ ਫੇਰ ਵੀ ਕੰਟਰੋਲ ਕਰਾਂਗੇ ਪਹਿਲਾਂ।
ਹੂੰ ਹਾਂਜੀ। ਠੀਕ ਹੈ ਜੀ। ਠੀਕ ਹੈ ਬਾਈ ਪ੍ਰੇਮ, ਧੰਨਵਾਦ ਬਹੁਤ ਬਹੁਤ ਹਨਾ। ਤੇ ਬਾਕੀ ਬਈ ਜੇ ਕਿਸੇ ਦਾ ਕੋਈ ਸਵਾਲ ਹੈਗਾ, ਕੋਈ ਤੁਸੀਂ ਜਾਣਕਾਰੀ ਲੈਣੀ ਆ ਤਾਂ ਤੁਸੀਂ ਕਮੈਂਟ ਕਰ ਦਿਆ ਕਰੋ ਹਨਾ, ਵੀ ਬਈ ਆਹ ਚੀਜ਼ ਅਸੀਂ ਪੁੱਛਣੀ ਆ, ਜਾਂ ਕਈ ਵਾਰੀ ਸਾਡੇ ਤੋਂ ਵੀ ਕੋਈ ਗੱਲਬਾਤ ਰਹਿ ਜਾਂਦੀ ਉਹ ਵੀ ਸਾਨੂੰ ਜ਼ਰੂਰ ਦੱਸਿਆ ਕਰੋ।
ਠੀਕ ਹੈ ਜੀ, ਤੁਹਾਡਾ ਵੀ ਧੰਨਵਾਦ ਬਾਈ ਜੀ। ਹਾਂ, ਉਹਦੇ ਬਾਰੇ।
ਬਾਕੀ ਆਪਾਂ ਕੋਸ਼ਿਸ਼ ਕਰਾਂਗੇ ਵੀ A to Z ਜਿਹੜੀ ਜਾਣਕਾਰੀ ਆ ਉਹ ਗੋਭੀ ਬਾਰੇ ਤੁਹਾਨੂੰ ਇੱਥੋਂ ਵੀਡੀਓ ਜ਼ਰੀਏ ਅਸੀਂ ਦਿਆ ਕਰਾਂਗੇ। ਤੇ ਚਲੋ ਗਰਮੀ ਕਰਕੇ ਥੋੜ੍ਹੀ ਪਨੀਰੀ ਇਹ ਖਰਾਬ ਹੋਈ ਆ, ਜਿਹੜੀ ਇਸ ਤੋਂ 10 12 15 ਦਿਨਾਂ ਤੱਕ ਗੋਭੀ ਲੱਗੂਗੀ ਉਹਦੇ 'ਚ ਬਈ ਜ਼ਿਆਦਾ ਖਤਰਾ ਨਹੀਂ ਹੁੰਦਾ। ਸਤੰਬਰ ਮਹੀਨੇ ਦੇ ਵਿੱਚ ਮੌਸਮ ਵੈਸੇ ਹੀ ਠੀਕ ਹੋ ਜਾਂਦਾ, ਰਾਤਾਂ ਤਾਂ ਠੰਡੀਆਂ ਹੁੰਦੀਆਂ ਹੁੰਦੀਆਂ, ਦਿਨ ਦਾ ਟੈਂਪਰੇਚਰ ਵੀ ਜਿਹੜਾ ਥੋੜ੍ਹਾ ਘਟਣ ਲੱਗ ਜਾਂਦਾ। ਤੇ ਬਾਕੀ ਜਿਵੇਂ ਬਾਈ ਨੇ ਦੱਸਿਆ ਵੀ ਹੁਣ ਜਿਹੜੀ ਗੋਭੀ ਹੋਰ ਲਾਉਣੀ ਆ ਉਹਦੀ ਪਨੀਰੀ ਇਹ ਕਹਿੰਦੇ ਅਸੀਂ ਆਪ ਤਿਆਰ ਕਰਨੀ ਆ। ਤੇ ਵੀਡੀਓ ਨੂੰ ਦੇਖਣ ਦੇ ਲਈ ਸਾਰਿਆਂ ਦਾ ਧੰਨਵਾਦ। ਜਿਉਂਦੇ ਵਸਦੇ ਰਹੋ, ਕਮੈਂਟ ਜ਼ਰੂਰ ਕਰ ਦਿਆ ਕਰੋ। ਜੇ ਵੀਡੀਓ ਵਧੀਆ ਲੱਗੀ ਤਾਂ ਬਾਈ ਲਾਈਕ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।